ਨਾਲ ਇਹ ਜਿਹੜੇ ਸਰਕਾਰੀ ਟੌਟ ਨੇ, ਜਿਹਦੇ ਪੁਲਿਸ ਦੇ ਟੌਟ ਨੇ ਜਿਹੜੇ ਸਰਕਾਰੀ, ਉਹ ਤੁਹਾਨੂੰ ਪਤਾ ਗਾ ਕਿਹੜੇ ਕਿਹੜੇ ਨੇ ਉਹ, ਉਹ ਦੱਸਣ ਦੀ ਲੋੜ ਨਹੀਂ ਹੁਣ। ਉਹਨਾਂ ਦਾ ਜਿਹੜਾ ਜਿਹੜਾ ਨਾਮ ਆ, ਉਹਨਾਂ ਦਾ ਸਾਰਾ ਕੁਝ ਸਾਹਮਣੇ ਆ ਗਿਆ। ਤੇ ਤੁਸੀਂ ਕਿੰਨਾ ਕੁ ਚਿਰ ਕਿਰਦਾਰ ਕੁਸ਼ੀ ਕਰ ਲਓਗੇ ਬੰਦੇ ਦੀ? ਫਿਰ ਇਹ ਸਰਕਾਰ ਵੱਲੋਂ ਅਤੇ ਉਹਨਾਂ ਲੋਕਾਂ ਵੱਲੋਂ ਤੀਸਰੀ ਵਾਰ ਐਨਐਸਏ ਲਵਾਇਆ ਜਾਂਦਾ ਕਿ ਸਾਨੂੰ ਹੀ ਅਮ੍ਰਿਤਪਾਲ ਸਿੰਘ ਤੋਂ ਖਤਰਾ ਹੈਗਾ। ਅੱਜ ਆਪਾਂ ਗੱਲ ਕਰਾਂਗੇ ਭਾਈ ਅਮ੍ਰਿਤਪਾਲ ਸਿੰਘ ਨਾਲ ਜੁੜੀ ਹੋਈ ਵੱਡੀ ਖਬਰ ਆ। ਖਬਰ ਕੀ ਆ, ਬੜੇ ਧਿਆਨ ਦੇ ਨਾਲ ਵੀਡੀਓ ਸੁਣਨਾ, ਕੱਲੀ ਕੱਲੀ ਵੀਡੀਓ ਨੂੰ ਸਕਿੱਪ ਨਹੀਂ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ ਵੱਧ ਤੋਂ ਵੱਧ ਤੇ ਲਾਇਕ ਕਮੈਂਟ ਜ਼ਰੂਰ ਕਰਨੇ, ਆਪਣੀ ਰਾਏ ਜ਼ਰੂਰ ਰੱਖਣੀ। ਸਿਆਣਿਆਂ ਦੀ ਕਹਾਵਤ ਆ ਕਿ ਜਦੋਂ ਬੰਦੇ ਦੀ ਬਰਾਬਰੀ ਨਾ ਹੋਵੇ ਤਾਂ ਜਾਂ ਤਾਂ ਉਹਨੂੰ ਬੰਦਾ ਜਿਹੜਾ ਹੁੰਦਾਗਾ ਜਿਹਤੋਂ ਬਰਾਬਰੀ ਨਾ ਹੋਵੇ, ਜਾਂ ਤਾਂ ਉਹਦੀਆਂ ਲੱਤਾਂ ਖਿੱਚੀਆਂ ਜਾਂਦੀਆਂ, ਜਾਂ ਉਹਨੂੰ ਬਦਨਾਮ ਕੀਤਾ ਜਾਂਦਾ, ਜਾਂ ਫਿਰ ਕਹਿੰਦੇ ਆ ਕਿ ਮਾੜਾ ਬੰਦਾ ਜਿਹਤੋਂ ਬਰਾਬਰੀ ਨਾ ਹੁੰਦੀ ਹੋਵੇ, ਜਿਹਦੇ ਕੋਈ ਦਲੀਲ ਨਾ ਹੋਵੇ, ਉਹ ਗਾਲਾਂ ਕੱਢਦਾ ਗਾ। ਇਹੀ ਲੋਕ ਅੱਜ ਭਾਈ ਅਮ੍ਰਿਤਪਾਲ ਸਿੰਘ ਉੱਪਰ ਆ ਅੱਜ ਸਾਰਾ ਸਿਲਸਿਲਾ ਚੱਲ ਰਿਹਾ। ਤੁਹਾਨੂੰ ਕੱਲੀ ਕੱਲੀ ਗੱਲ ਦੱਸਾਂਗੇ, ਬੜੇ ਧਿਆਨ ਦੇ ਨਾਲ ਖਬਰ ਸੁਣਨ ਵਾਲੀ ਆ ਕਿ ਭਾਈ ਅਮ੍ਰਿਤਪਾਲ ਸਿੰਘ ਐਮਪੀ, ਜੋ ਕਿ ਖਡੂਰ ਸਾਹਿਬ ਤੋਂ ਐਮਪੀ ਆ, ਡਿਬਰੂਗੜ੍ਹ ਜੇਲ੍ਹ ਦੇ ਵਿੱਚ ਇਸ ਵੇਲੇ ਬੰਦ ਆ। ਤੀਸਰੇ ਸਾਲ ਹੋ ਗਏ, ਜਿਹੜਾ ਤੀਸਰੇ ਸਾਲ ਚੱਲ ਪਿਆ ਐਨਐਸਏ ਲੱਗੀ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਉਹ ਨੌਜਵਾਨ ਦੁਬਈ ਤੋਂ ਆਉਂਦਾ, ਦੁਬਈ ਤੋਂ ਆ ਕੇ ਅੰਮ੍ਰਿਤਪਾਨ ਕਰਦਾ ਤੇ ਆਪਣੇ ਸਾਥੀਆਂ ਨੂੰ ਕਰਾਉਂਦਾ ਤੇ ਖਾਲਸਾ ਬਹੀਰ ਚਲਾਉਂਦਾ। ਉਦੋਂ ਤੱਕ ਤਾਂ ਉਹ ਠੀਕ ਸੀ, ਪਰ ਜਦੋਂ ਵਿਰੋਧੀ ਨੂੰ ਇੰਜ ਪਤਾ ਲੱਗ ਪਿਆ ਕਿ ਇਹਦੇ ਨਾਲ ਤਾਂ ਲੋਕ ਆ, ਜਿਹੜੀ ਸੰਗਤ ਆ, ਉਹ ਧੜਾ ਧੜ ਜੁੜਨ ਲੱਗ ਪਈ ਆ, ਸੈਂਕੜੇ ਨੌਜਵਾਨ, ਬਜ਼ੁਰਗ, ਮਾਤਾ ਤੇ ਇਹਨਾਂ ਨਾਲ ਜੁੜਨ ਲੱਗ ਪਏ ਆ, ਤੇ ਫਿਰ ਵਿਰੋਧੀਆਂ ਨੂੰ ਜਿਹੜੀ ਆ ਚਾਲਾਂ ਨੇ ਉਹਨਾਂ ਨੇ ਇਹੋ ਜਿਹੀਆਂ ਚੱਲਣੀਆਂ ਸ਼ੁਰੂ ਕਰ ਦਿੱਤੀਆਂ, ਜਾਣੀ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਕਿਰਦਾਰ ਕੁਸ਼ੀ ਕਰਨੀ ਸ਼ੁਰੂ ਕਰ ਦਿੱਤੀ। ਤੁਹਾਨੂੰ ਸਭ ਨੂੰ ਪਤਾ ਹੀ ਆ, ਪਹਿਲਾਂ ਜਦੋਂ ਅਜਨਾਲਾ ਕਾਂਡ ਕਹਿੰਦੇ ਆ, ਘਟਨਾ ਆਪਾਂ ਕਹਿ ਦਈਏ, ਅਜਨਾਲੇ ਵਾਲਾ ਜੋ ਘਟਨਾ ਕਰਮ ਹੁੰਦਾਗਾ, ਜੋ ਉੱਥੇ ਵਾਪਰਦਾ, ਤੁਹਾਨੂੰ ਸਾਰਿਆਂ ਨੂੰ ਪਤਾਗਾ। ਪਹਿਲਾਂ ਭਾਈ ਅਮ੍ਰਿਤਪਾਲ ਸਿੰਘ ਨੂੰ ਕਦੇ ਉਹਦੇ ਰੇਹੜੇ ਉੱਤੇ ਫੋਟੋ ਦਿਖਾ ਦੇਣੀ, ਕਦੇ ਮੋਟਰਸਾਈਕਲ ਉੱਤੇ ਫੋਟੋ ਦਿਖਾ ਦੇਣੀ, ਹੁਣ ਅਮ੍ਰਿਤਪਾਲ ਇੱਥੇ ਵਗ ਗਿਆ। ਜਾਣੀ ਕਿ ਪੁਲਿਸ ਵਾਲੇ ਮਗਰ ਉਹਦੇ ਕੈਮਰਾ ਚੱਕੀ ਫਿਰਦੇ ਸੀ, ਜਾਂ ਫਿਰ ਵਿਰੋਧੀ ਆਪਾਂ ਕਹਿ ਲਈਏ ਕਿ ਉਹਦੇ ਮਗਰ ਕੈਮਰੇ ਚੱਕੀ ਫਿਰਦੇ ਸੀ। ਹੁਣ ਅੱਜ ਫਲਾਨੀ ਜਨਾਨੀ ਦੇ ਘਰੇ ਵਗ ਗਿਆ, ਉੱਥੇ ਉਹਨੇ ਫਲਾਨੇ ਕੱਪੜੇ ਬਦਲ ਲਏ। ਅੱਜ ਧੌਂਕੇ ਥਾਂ ਵਗ ਗਿਆ, ਉਹਨੇ ਫਲਾਨੇ ਕੱਪੜੇ ਬਦਲ ਲਏ। ਜੇਕਰ ਤੁਹਾਨੂੰ ਸਾਰੀਆਂ ਗੱਲਾਂ ਦਾ ਪਤਾ ਸੀ ਤਾਂ ਫਿਰ ਤੁਸੀਂ ਉਸੇ ਦਿਨ ਹੀ ਗ੍ਰਿਫਤਾਰ ਕਰ ਲੈਣਾ ਸੀ।
ਫਿਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਦੋਂ ਚੋਣ ਹੁੰਦੀ ਆ ਦੋ ਹਜ਼ਾਰ ਚੌਵੀ ਦੇ ਵਿੱਚ, ਤੇ ਉਸ ਤੋਂ ਬਾਅਦ ਜਿਹੜਾ ਕਿ ਮਜੀਠੀਆ, ਉਸ ਤੋਂ ਬਾਅਦ ਚੋਣ ਤੋਂ ਬਾਅਦ ਜਦੋਂ ਚੋਣ ਹੁੰਦੀ ਆ, ਉਸ ਸਮੇਂ ਤਾਂ ਜਿਹੜਾ ਵਲਟੋਹਾ ਗਾ, ਜਿਹੜਾ ਅਕਾਲੀ ਦਲ ਦੇ ਵਿੱਚ ਹੁਣ ਕਹਿੰਦੇ ਕੱਢਿਆ ਗਾ ਚਾਹੇ ਵੱਢਿਆ ਗਾ, ਪਰ ਹੈ ਸਾਰੇ ਇੱਕੋ, ਕੋਈ ਕੱਢਿਆ ਨਹੀਂ, ਕੋਈ ਵੱਢਿਆ ਨਹੀਂ, ਇਹ ਸਾਰੇ ਇੱਕੋ ਨੇ। ਵਿਰਸਾ ਸਿੰਘ ਵਲਟੋਹੇ ਨੇ ਕਿਰਦਾਰ ਕੁਸ਼ੀ ਕਰਨੀ ਸ਼ੁਰੂ ਕਰ ਦਿੱਤੀ ਭਾਈ ਅੰਮ੍ਰਿਤਪਾਲ ਸਿੰਘ ਦੀ, ਤੇ ਫਿਰ ਲੱਗ ਪਿਆ ਨਾਲ ਸੁਖਬੀਰ ਸਿੰਘ ਬਾਦਲ, ਬੜਾ ਰੱਜ ਕੇ ਪਿੱਟਿਆ ਤੇ ਆਖਰ ਵਿਰਸਾ ਸਿੰਘ ਵਲਟੋਹਾ ਜਿਹੜਾ ਹੈਗਾ ਚੌਥੀ ਜਗ੍ਹਾ ਤੇ ਆ ਕੇ ਹਾਰ ਚੁੱਕਿਆ ਤੇ ਭਾਈ ਅੰਮ੍ਰਿਤਪਾਲ ਸਿੰਘ ਚਾਰ ਲੱਖ ਪਲੱਸ ਵੋਟਾਂ ਪਈਆਂ ਉਹਨੂੰ ਤੇ ਦੋ ਲੱਖ ਸਤਾਨਵੇਂ ਹਜ਼ਾਰ ਪਲੱਸ ਵੋਟਾਂ ਦੇ ਨਾਲ ਜਿੱਤਿਆ, ਜਾਣੀ ਕਿ ਪਹਿਲਾ ਐਮਪੀ ਬਣਿਆ ਪੰਜਾਬ ਦੇ ਵਿੱਚੋਂ ਸਭ ਤੋਂ ਵੱਧ ਵੋਟਾਂ ਜਿੱਤਣ ਵਾਲਾ। ਫਿਰ ਕਿਰਦਾਰ ਕੁਸ਼ੀ ਕਰਨੀ ਸ਼ੁਰੂ ਕਰ ਦਿੱਤੀ ਮਜੀਠੀਏ ਨੇ ਤੇ ਫਿਰ ਇੱਕ ਕੋ ਗੈਂਗ ਬਣਿਆ, ਮੈਂ ਤੋਤੀ ਗੈਂਗ ਕਹਿਣਾ ਹੁੰਦਾ ਉਹਨੂੰ, ਬਦਮਾਸ਼ਾਂ ਦਾ ਗੈਂਗ ਆ ਥੋੜ੍ਹਾ ਜਿਹਾ, ਥੋੜ੍ਹੇ ਜਿਹੇ ਬੰਦੇ ਆ ਉਹਦੇ ਵਿੱਚ ਆ। ਉਸ ਤੋਂ ਬਾਅਦ ਜਦੋਂ ਫੇਰ ਪਤਾ ਲੱਗਦਾ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਐਨ ਐਸ ਟੁੱਟਦੀ ਆ, ਫਿਰ ਉਹ 'ਤੇ ਇਲਜ਼ਾਮ ਲਗਾਇਆ ਜਾਂਦਾ, ਫਿਰ ਸਰਕਾਰ ਵੀ ਇਲਜ਼ਾਮ ਲਗਾਉਂਦੀ ਆ ਕਿ ਉਹਨੇ ਗੁਰਪ੍ਰੀਤ ਸਿੰਘ ਹਰੀਨੌ ਦਾ ਕਤਲ ਕਰ ਦਿੱਤਾ। ਫਿਰ ਜਿਹੜਾ ਸਰਕਾਰ ਵੱਲੋਂ ਅਤੇ ਉਹਨਾਂ ਲੋਕਾਂ ਵੱਲੋਂ ਤੀਸਰੀ ਵਾਰ ਐਨ ਐਸ ਲਵਾਇਆ ਜਾਂਦਾ ਕਿ ਸਾਨੂੰ ਜੀ ਅੰਮ੍ਰਿਤਪਾਲ ਸਿੰਘ ਤੋਂ ਖਤਰਾ ਗਾ, ਫਿਰ ਯੁਆਪਾ ਕਾਨੂੰਨ ਲਗਾਇਆ ਜਾਂਦਾ ਗਾ, ਫਿਰ ਉੱਥੇ ਵੀ ਬੱਸ ਨਹੀਂ, ਅੱਗੇ ਚੱਲੋ। ਫਿਰ ਜਿਹੜਾ ਕਿ ਮਜੀਠੀਆ ਜਦੋਂ ਪ੍ਰਧਾਨ ਮੰਤਰੀ ਬਾਜੇਕੇ ਅਤੇ ਹੋਰ ਸਿੰਘ ਨੌ ਸਾਥੀ ਉਹਨਾਂ ਦੇ ਹੋਰ ਜਦੋਂ ਡਿਬਰੂਗੜ੍ਹ ਤੇ ਬਠਿੰਡਾ ਜੇਲ੍ਹ ਦੇ ਵਿੱਚ ਆਉਂਦੇ ਆ, ਤਾਂ ਮਜੀਠੀਆ ਜਿਹੜਾ ਬਿਕਰਮ ਮਜੀਠੀਆ ਇਸ ਵੇਲੇ ਨਾਭਾ ਜੇਲ੍ਹ ਦੇ ਵਿੱਚ ਬੰਦ ਆ, ਤੇ ਉਹਨੇ ਕਿਰਦਾਰ ਕੁਸ਼ੀ ਕਰਨੀ ਸ਼ੁਰੂ ਕਰ ਦਿੱਤੀ ਕਿ ਭਾਈ ਆ ਪ੍ਰਧਾਨ ਮੰਤਰੀ ਬਾਜੇਕਾ ਕਹਿੰਦਾ ਜੀ ਇਹ ਤਾਂ ਉੱਥੇ ਨਸ਼ਾ ਵੇਚਦੀ ਸੀ, ਨਸ਼ਾ ਕਰਦੇ ਆ, ਨਸ਼ਾ ਫਲਾਨਾ ਕਰਦੇ ਆ, ਧਮਕਾ ਕਰਦੇ ਆ, ਜੋ ਕੁਛ ਕਿਹਾ ਉਹ ਤੁਹਾਡੇ ਸਾਹਮਣੇ ਆ। ਉਸ ਤੋਂ ਬਾਅਦ ਪ੍ਰਧਾਨ ਮੰਤਰੀ ਬਾਜੇਕੇ ਜਦੋਂ ਕਿ ਬਠਿੰਡਾ ਉਹਨੂੰ ਮੈਡੀਕਲ ਲਈ ਜਿਹੜਾ ਲਿਆਂਦਾ ਜਾਂਦਾ ਤੇ ਪੇਸ਼ੀ ਤੇ ਲਿਆਂਦਾ ਜਾਂਦਾ, ਤੇ ਉਹਨੇ ਕਿਹਾ ਮਜੀਠੀਆ ਸਾਰਾ ਝੂਠ ਬੋਲਦਾ, ਉਹਦੀਆਂ ਗੱਲਾਂ ਉੱਤੇ ਜਿਹੜਾ ਕੋਈ ਵਿਸ਼ਵਾਸ ਨਾ ਕਰੇ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਨਾਲ ਦੇ ਸਿੰਘ ਚੜ੍ਹਦੀ ਕਲਾ ਦੇ ਵਿੱਚ ਹਨ। ਪਰ ਅੱਜ ਜਿਹੜੀ ਇੱਕ ਨਵੀਂ ਹੋਰ ਆ, ਉਸ ਤੋਂ ਪਹਿਲਾਂ ਚੈਟਾਂ ਦੀ ਕਿਹਾ ਜੀ ਚੈਟ ਫਲਾਨੇ ਨਾਲ ਵਾਇਰਲ ਹੋ ਗਈ, ਫਲਾਨੇ ਕੁੜੀਆਂ ਨਾਲ ਵਾਇਰਲ ਹੋ ਗਈ, ਉਹ ਕਿਹਨੇ ਕੀਤਾ ਤੁਹਾਨੂੰ ਸਾਰਿਆਂ ਨੂੰ ਪਤਾ।
ਤੇ ਉਹਦਾ ਤੁਹਾਨੂੰ ਕੱਲੇ ਕੱਲੇ ਨੂੰ ਪਤਾ ਗਾ ਕਿ ਦੋ ਹਜ਼ਾਰ ਸਤਾਈ ਦੀਆਂ ਵੋਟਾਂ ਆਉਣ ਵਾਲੀਆਂ ਨੇ, ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਮੁੱਖ ਮੰਤਰੀ ਦਾ ਚਿਹਰਾ ਜਿਹੜਾ ਐਲਾਨ ਦਿੱਤਾ ਗਾ, ਇਸ ਕਰਕੇ ਹੁਣ ਇਹਨਾਂ ਦੇ ਜਿਹੜਾ ਪਿੱਸੂ ਪਏ ਹੋਏ ਨੇ। ਹੁਣ ਕਿਹੜੇ ਕਿਹੜਿਆਂ ਦੇ ਚਲੂਣੇ ਲੜਦੇ ਆ, ਕਿਹੜੇ ਕਿਹੜਿਆਂ ਦੇ ਪਿੱਸੂ ਪਏ ਆ, ਉਹ ਤੁਹਾਡੇ ਸਾਹਮਣੇ ਆ, ਦੱਸਣ ਦੀ ਲੋੜ ਨਹੀਂ। ਤੁਹਾਨੂੰ ਨਾਂ ਵੀ ਪਤਾ ਗਾ, ਤੁਹਾਨੂੰ ਉਹਨਾਂ ਬੰਦਿਆਂ ਦਾ ਕਿਰਦਾਰ ਵੀ ਪਤਾ ਗਾ ਕਿ ਉਹ ਕਿੰਨੇ ਕਿਰਦਾਰ ਦੇ ਮਾਲਕ ਆ। ਤੇ ਤੁਹਾਨੂੰ ਪਹਿਲਾਂ ਮੈਂ ਇੱਕ ਜਿਹੜੇ ਇਲਜ਼ਾਮ ਲਗਾਏ ਗਏ ਨੇ, ਇਲਜ਼ਾਮ ਕਿਹਨੇ ਲਗਾਏ ਆ? ਕਹਿੰਦੇ ਭਾਈ ਅਮ੍ਰਿਤਪਾਲ ਸਿੰਘ ਦੇ ਸਾਥੀਆਂ ਨੇ ਇਲਜ਼ਾਮ ਲਗਾਏ ਨੇ। ਅਮ੍ਰਿਤਪਾਲ ਸਿੰਘ ਦੇ ਉੱਤੇ ਕੀ ਇਲਜ਼ਾਮ ਲਗਾਏ ਨੇ, ਪਹਿਲਾਂ ਤੁਹਾਨੂੰ ਮੈਂ ਪੜ੍ਹ ਕੇ ਸੁਣਾ ਦੇਵਾਂ, ਫਿਰ ਅੱਗੇ ਗੱਲਬਾਤ ਕਰਦੇ ਹਾਂ। ਵੀਡੀਓ ਨੂੰ ਸਕਿਪ ਨਹੀਂ ਕਰਨਾ, ਮੈਂ ਪਹਿਲਾਂ ਵੀ ਕਿਹਾ ਕਿ ਬੜੇ ਧਿਆਨ ਦੇ ਨਾਲ ਸੁਣਨ ਵਾਲੀ ਆ। ਲਿਖਿਆ ਕਿ ਐਮਪੀ ਅਮ੍ਰਿਤਪਾਲ ਸਿੰਘ ਉੱਪਰ ਜੇਲ੍ਹ ਅੰਦਰ ਨਸ਼ਾ ਲੈ- ਲੈਣ ਦੇ ਇਲਜ਼ਾਮ। ਅਮ੍ਰਿਤਪਾਲ ਸਿੰਘ ਦੇ ਪੁਰਾਣੇ ਸਾਥੀਆਂ ਨੇ ਪ੍ਰਧਾਨ ਮੰਤਰੀ ਬਾਜੇਕੇ ਅਤੇ ਬਰਿੰਦਰ ਸਿੰਘ ਫੌਜੀ, ਜਿਹੜੇ ਸਭ ਤੋਂ ਨੇੜਲੇ ਸਾਥੀ ਆ, ਦੇਖੋ ਉਹਨਾਂ ਨੂੰ ਵੀ ਬਦਨਾਮ ਕਰਨਾ। ਅੱਗੇ ਉਹਨਾਂ ਨੇ ਕਿਹਾਗਾ, ਉਹਨਾਂ ਨੇ ਪੁਲਿਸ ਕੋਲੇ ਬਿਆਨ ਦਿੱਤੇ ਆ ਕਿ ਅਮ੍ਰਿਤਪਾਲ ਸਿੰਘ ਨਸ਼ਾ ਕਰਦਾਗਾ ਤੇ ਟਰਮਾਡੋਲ ਦੀਆਂ ਗੋਲੀਆਂ ਖਾਂਦਾਗਾ, ਟੀਕੇ ਲਾਉਂਦਾਗਾ। ਤੇ ਅੱਗੇ ਹੋਰ ਲਿਖਿਆਗਾ ਭਈ ਗਾਬਾਪੈਨ ਗੋਲੀਆਂ, ਕਾਮਣੀਆਂ ਗੋਲੀਆਂ, ਅਫੀਮ ਖਾਂਦਾਗਾ। ਸ਼ਰਮ ਮੰਨੋ, ਮਾੜੀ ਮੋਟੀ ਸ਼ਰਮ। ਪਹਿਲਾਂ ਤਾਂ ਇਹਨਾਂ ਨੂੰ ਇਹ ਪੁੱਛਣਾ ਹੋਵੇ, ਐਡੀ ਵੱਡੀ ਸਿਕਿਉਰਟੀ ਜਿਹੜੀ ਕਿ ਸਾਊਥ ਅਸਾਮ ਦੀ ਸਭ ਤੋਂ ਡਿਬਰੂਗੜ੍ਹ ਦੀ ਜੇਲ੍ਹ ਆ ਜਿਹੜੀ, ਉੱਥੇ ਅਫੀਮ ਆ, ਉੱਥੇ ਟਰਮਾਡੋਲ ਗੋਲੀਆਂ, ਉੱਥੇ ਗਾਂਜਾ, ਭੁੱਕੀ, ਫਲਾਨਾ ਕੁਛ, ਧਮਕਾ ਕੁਛ ਕਿੱਥੋਂ ਪਹੁੰਚ ਗਿਆ?
Automatic transmission. Popular models in
ਤੇ ਉਸ ਤੋਂ ਬਾਅਦ ਜਿਹੜਾ ਕਿ ਅਮਾਨ ਸਿੰਘ ਖਾਰਾ ਜੋ ਵਕੀਲ ਨੇ ਉਹਨਾਂ ਦੇ ਭਾਈ ਅਮ੍ਰਿਤਪਾਲ ਸਿੰਘ ਦੇ, ਉਹਨਾਂ ਨੇ ਕਿਹਾ, ਅੱਜ ਉਹਨਾਂ ਦਾ ਬਿਆਨ ਆਇਆ, ਉਹਨਾਂ ਕਿਹਾ ਕਿ ਖਡੂਰ ਸਾਹਿਬ ਤੋਂ ਐਮਪੀ ਭਾਈ ਅਮ੍ਰਿਤਪਾਲ ਸਿੰਘ ਤੇ ਨਸ਼ੇ ਕਰਨ ਦੇ ਜਿਹੜੇ ਇਲਜ਼ਾਮ ਨੇ ਬੇਬੁਨਿਆਦ ਨੇ ਤੇ ਸਭ ਝੂਠੇ ਨੇ। ਉਹਨਾਂ ਨੇ ਕਿਹਾ ਗਾ ਕਿ ਪੁਲਿਸ ਨੇ ਇਹਨਾਂ ਦੇ ਇੱਕ ਖਾਲੀ ਕਾਗਜ਼ ਉੱਪਰ ਇਹਨਾਂ ਲੋਕਾਂ ਦੇ ਦਸਤਖਤ ਕਰਵਾ ਕੇ, ਉਹਨਾਂ ਸਾਥੀਆਂ ਦੇ ਦਸਤਖਤ ਕਰਵਾ ਕੇ ਜਿਹੜਾ ਪੁਲਿਸ ਵੱਲੋਂ ਇੱਕ ਜ਼ਬਰਦਸਤੀ ਜਿਹੜਾ ਬਿਆਨ ਲੈਣ ਦੇ ਜਿਹੜੇ ਇਲਜ਼ਾਮ ਲਾਏ ਨੇ, ਅਮਾਨ ਸਿੰਘ ਖਾਰੇ ਦਾ ਇਹ ਬਿਆਨ ਆਇਆਗਾ। ਉਹਨਾਂ ਨੇ ਕਿਹਾ ਕਿ ਪੁਲਿਸ ਭਾਈ ਅਮ੍ਰਿਤਪਾਲ ਸਿੰਘ ਦੀ ਕਿਰਦਾਰ ਕੁਸ਼ੀ ਕਰਨਾ ਚਾਹੁੰਦੀ ਆ ਤੇ ਕਰ ਰਹੀ ਆ। ਕੱਲੀ ਪੁਲਿਸ ਨਹੀਂ, ਇਹਦੇ ਵਿੱਚ ਕਿਹੜੇ ਕਿਹੜੇ ਰਲੇ ਆ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਹੈਗਾ।
ਮੰਤਰੀ ਦਾ ਬਿਆਨ ਆਉਂਦਾ ਹੈਗਾ ਬਾਜੇਕੇ ਦਾ, ਤੇ ਉਹਨੇ ਪਹਿਲੇ ਹੀ ਸਪਸ਼ਟ ਕਰ ਦਿੱਤਾ ਕਿ ਐਸੀ ਕੋਈ ਗੱਲ ਨਹੀਂ। ਦੇਖੋ, ਜਿਹੜਾ ਬੰਦਾ ਨਸ਼ਾ ਛੁਡਾਉਂਦਾ ਹੋਵੇ ਤੇ ਜਿਹਦੇ ਕੋਲ ਲੱਖਾਂ ਲੋਕ ਜੁੜੇ ਹੋਣ, ਤੇ ਜਦੋਂ ਦੋ ਸਾਲ ਬਾਅਦ ਬਾਅਦ ਬਾਹਰ ਰਿਹਾ, ਉਦੋਂ ਕੋਈ ਇਲਜ਼ਾਮ ਨਹੀਂ, ਉਦੋਂ ਇਹਨਾਂ ਨੂੰ ਕੋਈ ਨਸ਼ਾ ਨਹੀਂ ਦਿਸਿਆ। ਅੱਜ ਜੇ ਜੇਲ੍ਹ ਦੇ ਵਿੱਚ ਆ, ਕਹਿੰਦੇ ਜੇਲ੍ਹ ਦੇ ਵਿੱਚ ਬੈਠਾ ਬੰਦੇ ਮਰਵਾ ਦਿੰਦਾ, ਜੇਲ੍ਹ ਦੇ ਵਿੱਚ ਬੈਠਾ ਗੈਂਗਸਟਰਾਂ ਦੇ ਨਾਲ ਸੰਬੰਧ ਜੋੜ ਦਿੱਤੇ ਆ, ਜੇਲ੍ਹ 'ਚ ਬੈਠੇ ਦੇ ਚੈਟਾਂ ਵਾਇਰਲ ਹੋ ਰਹੀਆਂ ਨੇ ਕੁੜੀਆਂ ਦੇ ਨਾਲ, ਜੇਲ੍ਹ 'ਚ ਬੈਠਾ ਗੋਲੀਆਂ ਖਾ ਰਿਹਾ, ਟੀਕੇ ਲਾ ਰਿਹਾ। ਇਹਨਾਂ ਦੇ ਮੁਤਾਬਕ ਆ ਗੈਂਗ ਨਾਲ ਇਹ ਜਿਹੜੇ ਸਰਕਾਰੀ ਟੌਟ ਨੇ, ਜਿਹਦੇ ਪੁਲਿਸ ਦੇ ਟੌਟ ਨੇ ਜਿਹੜੇ ਸਰਕਾਰੀ, ਉਹ ਤੁਹਾਨੂੰ ਪਤਾ ਹੈਗਾ ਕਿਹੜੇ ਕਿਹੜੇ ਨੇ ਉਹ, ਉਹ ਦੱਸਣ ਦੀ ਲੋੜ ਨਹੀਂ ਹੁਣ। ਉਹਨਾਂ ਦਾ ਜਿਹੜਾ ਜਿਹੜਾ ਨਾਮ ਆ, ਉਹਨਾਂ ਦਾ ਸਾਰਾ ਕੁਝ ਸਾਹਮਣੇ ਆ ਗਿਆ। ਤੇ ਤੁਸੀਂ ਕਿੰਨਾ ਕੁ ਚਿਰ ਕਿਰਦਾਰ ਤੁਸੀਂ ਕਰ ਲਓਗੇ ਬੰਦੇ ਦੀ? ਪਰ ਜਿਨ੍ਹਾਂ ਲੋਕਾਂ ਨੂੰ ਵਿਸ਼ਵਾਸ ਆ ਤੇ ਤੁਹਾਨੂੰ ਲੱਗਦਾ ਕਿ ਭਾਈ ਅਮ੍ਰਿਤਪਾਲ ਸਿੰਘ ਤੇ ਜਿਹੜੀ ਹੁਣ ਚੋਣ ਹੋ ਰਹੀ ਹੈ ਜਿਮਨੀ ਤਰਨਤਾਰਨ ਸਾਹਿਬ ਤੋਂ, ਕਿ ਫੇਰ ਇਹਨੂੰ ਬਦਨਾਮ ਕਰੀਏ ਕਿ ਕਿਵੇਂ ਭਾਈ ਅਮ੍ਰਿਤਪਾਲ ਸਿੰਘ ਦੇ ਸਾਥੀ ਨੂੰ ਹਰਾਈਏ, ਫਿਰ ਦੋ ਹਜ਼ਾਰ ਸਤਾਈ ਦੇ ਵਿੱਚ ਮੁੱਖ ਮੰਤਰੀ ਦਾ ਜਿਹੜਾ ਚਿਹਰਾ ਐਲਾਨਿਆ ਹੈਗਾ ਭਾਈ ਅਮ੍ਰਿਤਪਾਲ ਸਿੰਘ ਨੂੰ, ਉਹਨੂੰ ਬਦਨਾਮ ਕਰਕੇ ਕਿ ਲੋਕਾਂ ਦੇ ਸਾਹਮਣੇ, ਪੰਜਾਬ ਦੇ ਲੋਕਾਂ ਦੇ ਸਾਹਮਣੇ ਕਿ ਰੱਖੀਏ ਕਿ ਭਾਈ ਅਮ੍ਰਿਤਪਾਲ ਸਿੰਘ ਦਾ ਬੜਾ ਹੀ ਕ੍ਰਿਮੀਨਲ ਬੰਦਾ ਹੈਗਾ, ਬੜਾ ਮਾੜਾ ਬੰਦਾ ਹੈਗਾ, ਨਸ਼ੇ ਖਾਂਦਾ ਹੈਗਾ, ਨਸ਼ੇ ਦੇ ਟੀਕੇ ਲਾਉਂਦਾ ਹੈਗਾ। ਸ਼ਰਮ ਆਉਣੀ ਚਾਹੀਦੀ ਇਹਨਾਂ ਲੋਕਾਂ ਨੂੰ। ਪਰ ਸ਼ਰਮ ਹਯਾ ਉਹਨਾਂ ਲੋਕਾਂ ਨੂੰ ਕਿੱਥੇ ਆਉਂਦੀ ਆ ਜਿਹੜੇ ਹੋਣ ਹੀ ਜਿਹੜੇ ਦੂਜਿਆਂ ਦੇ ਟੁਕੜਿਆਂ ਤੇ ਪਲਦੇ ਹੋਣ, ਜਿਹੜੇ ਸਟੇਟ ਦੇ ਸੰਦ ਹੋਣ, ਜਿਹੜੇ ਪੁਲਿਸ ਦੇ ਟੌਟ ਹੋਣ। ਆਮ ਲੋਕਾਂ ਨੂੰ ਇਹ ਖਬਰਾਂ ਪੜ੍ਹ ਕੇ, ਜਿਹੜੇ ਅਨਪੜ੍ਹ ਲੋਕ ਆ, ਬੇਸ਼ੱਕ ਅੱਜ ਘਰ ਦੇ ਵਿੱਚ ਹਰ ਇੱਕ ਦੇ ਨੈੱਟ ਆ, ਪੜ੍ਹੇ ਲਿਖੇ ਨੌਜਵਾਨ ਆ, ਧੀਆਂ ਪੁੱਤਰ ਹਰੇਕ ਦੇ ਘਰ ਦੇ ਵਿੱਚ, ਅੱਜ ਸਾਰਿਆਂ ਨੂੰ ਪਤਾ ਹੈਗਾ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਕਿਰਦਾਰ ਕੁਸ਼ੀ ਕੀਤੀ ਜਾਂਦੀ ਹੈ, ਇਸ ਤੋਂ ਸਿਵਾਏ ਹੋਰ ਕੁਝ ਨਹੀਂ। ਅੱਜ ਬੜਾ ਜ਼ੋਰ ਲੱਗਿਆ ਹੋਇਆ ਵਿਰੋਧੀਆਂ ਦਾ ਭਾਈ ਅਮ੍ਰਿਤਪਾਲ ਸਿੰਘ ਨੂੰ ਵੀ ਉਹਨਾਂ ਨੂੰ ਕਿਵੇਂ ਬਦਨਾਮ ਕੀਤਾ ਜਾਵੇ, ਉਹ ਕਿਵੇਂ ਜਿਹੜਾ ਇਹ ਸਰਕਾਰ ਦੇ ਅੱਗੇ ਗੋਡੇ ਟੇਕੇ ਤੇ ਕਹਿ ਦੇ ਕਿ ਭਾਈ ਮੈਨੂੰ ਇੱਕ ਵਾਰੀ ਬਾਹਰ ਕੱਢ ਦਿਓ ਤੇ ਮੈਂ ਆਪਣਾ ਜਿਹੜਾ ਦੁਬਾਰੇ ਦੁਬਈ ਵਗ ਜਾ ਤੇ ਤੁਸੀਂ ਆਪਣੀਆਂ ਕੁਰਸੀਆਂ ਦਾ ਆਨੰਦ ਮਾਣੋ। ਅੱਜ ਇਹ ਲੋਕਾਂ ਨੂੰ ਇਹ ਹਾਜ਼ਮ ਨਹੀਂ ਹੋ ਰਿਹਾ ਅੱਜ ਭਾਈ ਅਮ੍ਰਿਤਪਾਲ ਸਿੰਘ ਦੀ ਚੜ੍ਹਾਈ ਦੇਖ ਕੇ। ਅੱਜ ਤਰ੍ਹਾਂ ਤਰ੍ਹਾਂ ਦੇ ਜਿਹੜਾ ਇਹ ਇਲਜ਼ਾਮ ਨੇ, ਇਲਜ਼ਾਮਬਾਜ਼ੀਆਂ ਨੇ ਲਾ ਰਹੇ ਨੇ। ਇਹ ਭਾਈ ਅਮਾਨ ਸਿੰਘ ਖਾਰਾ ਵਕੀਲ ਨੇ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਦੇ, ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਜਿਹੜੇ ਇਹ ਬਿਆਨ ਇਹਨਾਂ ਤੋਂ ਜ਼ਬਰਦਸਤੀ ਲਿਖਾਏ ਗਏ ਨੇ, ਆਉਣ ਵਾਲੇ ਦਿਨਾਂ ਦੇ ਵਿੱਚ ਵਰਿੰਦਰ ਫੌਜੀ ਤੇ ਭਾਈ ਅੰਮ੍ਰਿਤ ਆਪਣਾ ਬਾਜੇਕੇ ਦਾ ਜਿਹੜਾ ਬਿਆਨ ਆ ਉਹ ਆ ਜਾਣਾਗਾ ਪ੍ਰਧਾਨ ਮੰਤਰੀ ਬਾਜੇਕੇ ਦਾ। ਤੇ ਉਹਨਾਂ ਦੇ ਪਰਿਵਾਰ ਵੱਲੋਂ ਤਾਂ ਹਰ ਵੇਲੇ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਦੀ ਚੜ੍ਹਦੀ ਕਲਾ ਦੀ ਗੱਲ ਕੀਤੀ ਜਾਂਦੀ ਆ, ਪਰ ਅੱਜ ਜਿਹੜਾ ਇਹ ਖਬਰਾਂ ਨੇ ਜਿਹੜੀਆਂ ਫੈਲਾਈਆਂ ਜਾ ਰਹੀਆਂ ਨੇ, ਇਹ ਸਟੇਟ ਦੇ ਵੱਲੋਂ ਜਾਂ ਪੁਲਿਸ ਵੱਲੋਂ ਜਾਂ ਉਹਦੇ ਵਿਰੋਧੀਆਂ ਦੇ ਵੱਲੋਂ ਚਾਲਾਂ ਚੱਲੀਆਂ ਜਾ ਰਹੀਆਂ ਨੇ, ਹੋਰ ਇਹਦੇ ਸਿਵਾਏ ਕੁਝ ਨਹੀਂ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੀ ਰਾਏ ਜ਼ਰੂਰ ਰੱਖਣੀ, ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਣੇ ਕਮੈਂਟ ਜ਼ਰੂਰ ਕਰਨੇ ਤੇ ਵੀਡੀਓ ਚੰਗੀ ਲੱਗੀ ਤਾਂ ਜ਼ਰੂਰ ਸ਼ੇਅਰ ਕਰ ਦਿਓ ਤੇ ਉਹਨਾਂ ਲੋਕਾਂ ਦਾ ਜਿਹੜਾ ਨਾਮ ਜ਼ਰੂਰ ਨਸ਼ਰ ਕਰ ਦਿਓ ਕਿ ਕਿਹੜੇ ਸਟੇਟ ਦੇ ਸੰਦ ਨੇ ਜਿਹੜੇ ਬਣ ਕੇ ਅੱਜ ਭਾਈ ਅਮ੍ਰਿਤਪਾਲ ਸਿੰਘ ਨੂੰ ਬਦਨਾਮ ਕਰ ਰਹੇ ਨੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।